ਨਹੀਂ, ਤੁਸੀਂ ਉਸ ਮਹਾਨ ਪਰਮੇਸ਼ਰ ਦਾ ਡਰ ਰੱਖਿਆ ਹੈ, ਤਾਂ ਪਰਮੇਸ਼ਰ ਆਪਣੇ ਸਵਰਗਦੂਤਾਂ ਨੂੰ ਤੁਹਾਡੇ ਲਈ ਕੀ ਦੇਵੇਗਾ? ਹੁਕਮ ਦੇਵੇਗਾ। ਹਾਲੇਲੂਇਆ। ਉਹ ਤੁਹਾਡੇ ਇਰਦ ਗਿਰਦ ਡੇਰਾ ਲਾ ਲੈਣਗੇ। ਹਾਲੇਲੂਇਆ। ਜਿਵੇਂ ਉਹ ਨਕਲੀ ਬਾਡੀਗਾਰਡ ਹੁੰਦੇ ਨੇ, ਉਹ ਨਕਲੀ ਨੇ। ਜਿਹੜੇ ਪੈਸੇ ਦੇ ਕੇ ਆਪਾਂ ਬਾਡੀਗਾਰਡ ਲਿਆਉਂਦੇ ਹਾਂ, ਉਹ ਥੋੜੇ ਸਮੇਂ ਦੇ ਲਈ। ਉਹਨਾਂ ਦੀ ਅੱਠ ਘੰਟੇ ਦੀ ਡਿਊਟੀ ਖਤਮ ਹੋਏਗੀ, ਆਪਣੇ ਪੈਸੇ ਫੜਨਗੇ, ਚਲੇ ਜਾਣਗੇ। ਪਰ ਇਹ ਸਵਰਗਦੂਤ ਉਹ ਨੇ ਜਿਹੜੇ ਸਾਡੇ ਤੋਂ ਕੁਛ ਇਦਾਂ ਦੀ ਉਮੀਦ ਨਹੀਂ ਰੱਖਦੇ ਕਿ ਅਸੀਂ ਉਹਨਾਂ ਨੂੰ ਕੁਛ ਮੋਟੀ ਰਕਮ ਦਈਏ। ਇਹ ਤਾਂ ਸਿਰਫ ਸਾਡੇ ਲਈ ਆਉਂਦੇ ਨੇ। ਕਿਸ ਚੀਜ਼ ਦੇ ਲਈ ਆਉਂਦੇ ਨੇ? ਕਿ ਅਸੀਂ ਉਸ ਖੁਦਾਵੰਦ ਤੇ ਵਿਸ਼ਵਾਸ ਕੀਤਾ, ਉਹਦਾ ਡਰ ਆਪਣੇ ਜੀਵਨ 'ਚ ਰੱਖਿਆ, ਪਰਮੇਸ਼ਰ ਆਪਣੇ ਸਵਰਗਦੂਤਾਂ ਦਾ ਪਹਿਰਾ ਲਗਾ ਦੇਵੇਗਾ ਤੁਹਾਡੇ ਘਰ ਦੇ ਇਰਦ ਗਿਰਦ। ਹਾਲੇਲੂਇਆ, ਆਮੇਨ। ਕਿਉਂ? ਕਿਉਂਕਿ ਤੁਸੀਂ ਪਰਮੇਸ਼ਰ ਦੇ ਡਰ ਦੇ ਵਿੱਚ ਹੋ। ਆਮੇਨ, ਆਮੇਨ। ਚੱਖੋ ਤੇ ਵੇਖੋ ਭਈ ਯਹੋਵਾ ਭਲਾ ਹੈ। ਧੰਨ ਹੈ ਉਹ ਪੁਰਸ਼ ਜੋ ਉਸ ਦੇ ਵਿੱਚ ਪਨਾਹ ਲੈਂਦਾ ਹੈ। ਸਭ ਬੋਲੇ ਆਮੇਨ। ਦਾਨੀਏਲ ਛੇ ਉਹਦਾ ਬਾਈ ਵਚਨ ਪੜ੍ਹੀਏ, ਕੀ ਕਹਿੰਦਾ? ਦਾਨੀਏਲ ਦੀ ਪੁਸਤਕ ਛੇ ਅਧਿਆਇ ਉਹਦਾ ਬਾਈ ਵਚਨ।
ਮੇਰੇ ਪਰਮੇਸ਼ੁਰ ਨੇ ਆਪਣੇ ਦੂਤਾ ਦੂਤ ਨੂੰ ਭੇਜਿਆ ਭੇਜਿਆ ਹੈ ਅਤੇ ਸ਼ੇਰਾਂ ਦੇ ਮੂੰਹ ਨੂੰ ਬੰਦ ਰੱਖਿਆ ਹੈ। ਇੱਥੋਂ ਤੀਕ ਕਿ ਉਹਨਾਂ ਨੇ ਮੈਨੂੰ ਰੱਤੀ ਭਰ ਵੀ ਦੁੱਖ ਨਹੀਂ ਦਿੱਤਾ। ਇਸ ਕਰਕੇ ਜੋ ਉਸ ਨੇ ਉਸ ਦੇ ਸਨਮੁਖ ਮੇਰੇ ਵਿੱਚ ਬੇਦੋਸ਼ੀ ਪਾਈ ਗਈ ਅਤੇ ਤੇਰੇ ਅੱਗੇ ਵੀ, ਹੇ ਰਾਜਨ, ਮੈਂ ਦੋਸ਼ ਨਹੀਂ ਕੀਤਾ।
ਸਭ ਬੋਲੇ ਹਾਲੇਲੂਇਆ। ਕਿੰਨੇ ਜਣੇ ਜਾਣਦੇ ਨੇ ਦਾਨੀਏਲ ਨੂੰ? ਦਾਨੀਏਲ ਜਿਹਨੂੰ ਸ਼ੇਰਾਂ ਦੇ ਘੁਰੇ ਦੇ ਅੰਦਰ ਕੀ ਕੀਤਾ ਗਿਆ ਸੀ? ਸੁੱਟਿਆ ਗਿਆ ਸੀ, ਸ਼ੇਰ ਦੇ ਹਵਾਲੇ ਕਰ ਦਿੱਤਾ ਗਿਆ, ਸ਼ੇਰਾਂ ਦੇ ਹਵਾਲੇ। ਕੀ ਸੀ ਦਾਨੀਏਲ ਦਾ ਕਸੂਰ? ਕੀ ਸੀ ਦਾਨੀਏਲ ਦਾ? ਉਹਨੂੰ ਰੋਕਿਆ ਗਿਆ ਸੀ ਕਿ ਤੂੰ ਪ੍ਰਾਰਥਨਾ ਤੇ ਇੱਕ ਮੂਰਤ ਦੇ ਅੱਗੇ ਕੀ ਝੁਕਾਉਣਾ ਹੈ, ਤੇ ਉਹਨੇ ਉਹ ਕਹਿਣਾ ਨਾ ਮੰਨ ਕੇ ਦਾਨੀਏਲ ਨੇ ਪ੍ਰਾਰਥਨਾ ਕੀਤੀ। ਕਿਹਦੇ ਅੱਗੇ? ਯਹੋਵਾ ਪਰਮੇਸ਼ਰ ਅੱਗੇ। ਕਹਿੰਦਾ ਮੈਂ ਹਰ ਵੇਲੇ ਯਹੋਵਾ ਪਰਮੇਸ਼ਰ ਨੂੰ ਕੀ ਆਖਾਂਗਾ ਤੇ ਉਹਦੀ ਉਸਤਤ ਹਮੇਸ਼ਾ ਮੇਰੇ ਮੂੰਹ ਦੇ ਵਿੱਚ, ਚਾਹੇ ਮੇਰੇ ਅੱਗੇ ਮੈਨੂੰ ਸ਼ੇਰਾਂ ਅੱਗੇ ਸੁੱਟ ਦੋ, ਚਾਹੇ ਸ਼ਦਰਕ ਮੇਸ਼ਕ ਅਬਦਨਗੋ ਵਾਂਗੂ ਮੈਨੂੰ ਬਲਦੀ ਭੱਠੀ 'ਚ ਸੁੱਟ ਦੋ, ਪਰ ਮੇਰਾ ਮੂੰਹ ਸਦਾ ਪਰਮੇਸ਼ਰ ਦੀ ਉਸਤਤ ਗਾਉਂਦਾ ਰਹੇਗਾ ਤੇ ਮੇਰੀ ਜਾਨ ਹਮੇਸ਼ਾ ਪਰਮੇਸ਼ਰ ਦੇ ਵਿੱਚ ਆਨੰਦਿਤ ਰਹੇਗੀ ਤੇ ਮੇਰਾ ਮੂੰਹ ਸਦਾ ਖੁਦਾਵੰਦ ਦੀ ਵਡਿਆਈ ਕਰਦਾ ਰਵੇਗਾ। ਸਭ ਬੋਲੇ ਹਾਲੇਲੂਇਆ। ਜਦੋਂ ਦਾਨੀਏਲ ਛੇ ਉਹਦਾ ਬਾਈ ਪੜ੍ਹਦੇ ਹਾਂ, ਜਦੋਂ ਉਹਨੂੰ ਸ਼ੇਰਾਂ ਦੇ ਉਹਦੇ ਘੁਰੇ ਦੇ ਵਿੱਚ ਰੱਖਿਆ ਗਿਆ ਤੇ ਸ਼ੇਰਾਂ ਦੇ ਅੱਗੇ ਉਹਨੂੰ ਪਾ ਦਿੱਤਾ ਕਿ ਭੁੱਖੇ ਸ਼ੇਰ ਉਹਨੂੰ ਖਾ ਲੈਣਗੇ, ਉਹਨਾਂ ਦੀ ਰਾਜੇ ਦੀ ਨਿਗਾਹ ਦੇ ਅੰਦਰ ਉਹਨੇ ਕੀ ਕਸੂਰ ਕੀਤਾ ਸੀ? ਤਾਂ ਉਹਨੇ ਕੀ ਕਿਹਾ? ਕਹਿੰਦਾ ਮੇਰੇ ਪਰਮੇਸ਼ਰ ਨੇ ਆਪਣੇ ਦੂਤ ਨੂੰ ਭੇਜਿਆ ਹੈ। ਸਭ ਬੋਲੇ ਹਾਲੇਲੂਇਆ। ਸਭ ਬੋਲੇ ਹਾਲੇਲੂਇਆ। ਮੈਂ ਤੁਹਾਨੂੰ ਹੁਣੇ ਪਿੱਛੇ ਜੇ ਕੀ ਪੜ੍ਹਾ ਕੇ ਗਈ ਹਾਂ, ਕੀ ਲਿਖਿਆ ਹੋਇਆ ਸੀ ਜਿਹੜਾ ਵਚਨ ਆਪਾਂ ਪੜ੍ਹ ਕੇ ਗਏ ਆ ਸੱਤ, ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਰੇ ਡੇਰਾ ਲਾਉਂਦਾ ਹੈ। ਸਭ ਬੋਲੇ ਹਾਲੇਲੂਇਆ। ਪਰਮੇਸ਼ਰ ਦਾ ਦੂਤ, ਜਿਹੜੇ ਪਰਮੇਸ਼ਰ ਤੋਂ ਡਰਦੇ ਨੇ, ਇਨਸਾਨਾਂ ਤੋਂ ਨਹੀਂ ਡਰਦੇ, ਖੁਦਾਵੰਦ ਦਾ ਦੂਤ ਉਹਦੇ ਆਲੇ ਦੁਆਲੇ ਕੀ ਲਾ ਲਵੇਗਾ? ਡੇਰਾ, ਉਹਨੂੰ ਬਚਾਉਣ ਦੇ ਲਈ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਦੋਂ ਮਸਕੀਨ ਪੁਕਾਰਦਾ ਹੈ ਤਾਂ ਪਰਮੇਸ਼ਰ ਸੁਣ ਲੈਂਦਾ ਹੈ ਤੇ ਸਾਰਿਆਂ ਦੁੱਖਾਂ ਤੋਂ ਪਰਮੇਸ਼ਰ ਉਹਨੂੰ ਛੁਡਾਉਂਦਾ ਹੈ। ਇੱਥੇ ਮਸਕੀਨ ਹੈ ਉਹ ਦਾਨੀਅਲ, ਇੱਥੇ ਉਹ ਗਰੀਬ ਹੈ ਦਾਨੀਅਲ, ਉਹ ਪਰਮੇਸ਼ਰ ਦੇ ਵਿੱਚ ਵਿਸ਼ਵਾਸ ਵਿੱਚ ਹੈ, ਹਲੀਮ ਹਲੀਮਤਾਈ ਦੇ ਅੰਦਰ ਹੈ। ਪਰਮੇਸ਼ਰ ਦਾ ਡਰ ਮੰਨਣ ਵਾਲਾ ਦਾਨੀਅਲ, ਪਰਮੇਸ਼ਰ ਦੀ ਵਿਵਸਥਾ ਦੇ ਵਿੱਚ ਆਨੰਦਿਤ ਰਹਿਣ ਵਾਲਾ ਦਾਨੀਅਲ, ਪਰਮੇਸ਼ਰ ਦਾ ਹੁਕਮ ਮੰਨਣ ਵਾਲਾ ਦਾਨੀਅਲ, ਕਿਸੇ ਇਨਸਾਨ ਤੋਂ ਨਾ ਡਰਨ ਵਾਲਾ ਦਾਨੀਅਲ, ਚਾਹੇ ਉਹਨੂੰ ਸ਼ੇਰਾਂ ਦੇ ਘੁਰੇ ਦੇ ਵਿੱਚ ਸੁੱਟਿਆ ਗਿਆ, ਪਰ ਉਹਨੇ ਕਿਹਾ ਮੇਰੇ ਪਰਮੇਸ਼ਰ ਨੇ ਆਪਣੇ ਦੂਤ ਨੂੰ ਮੇਰੇ ਲਈ ਭੇਜਿਆ ਤੇ ਉਹਨੇ ਸ਼ੇਰਾਂ ਦਾ ਮੂੰਹ ਕੀ ਕਰ ਦਿੱਤਾ? ਬੰਦ ਕਰ ਦਿੱਤਾ। ਕਹਿੰਦਾ ਮੈਨੂੰ ਰੱਤੀ ਭਰ ਵੀ ਦੁੱਖ ਉਹਨਾਂ ਨੇ ਨਹੀਂ ਦਿੱਤਾ। ਸ਼ੇਰਾਂ ਦਾ ਮੂੰਹ ਕੀ ਹੋ ਗਿਆ? ਪਰਮੇਸ਼ਰ ਚਾਹੇ ਤਾਂ ਕੀ ਨਹੀਂ ਕਰ ਸਕਦਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਦ ਮੈਂ ਮੇਰੇ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬੇਦੋਸ਼ੀ ਪਾਈ ਹੈ, ਭਾਵ ਮੈਂ ਆਪਣੇ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬੇਦੋਸ਼ ਠਹਿਰਿਆ ਹਾਂ, ਉਹਨੇ ਮੇਰਾ ਨਿਆਂ ਕੀਤਾ ਹੈ। ਜਦ ਮੈਂ ਆਪਣੇ ਖੁਦਾ ਦੀ ਨਿਗਾਹ ਦੇ ਅੰਦਰ ਬੇਦੋਸ਼ ਹਾਂ ਤੇ ਸੰਸਾਰ ਮੇਰੇ ਉੱਤੇ ਜਿੰਨਾ ਮਰਜ਼ੀ ਦੋਸ਼ ਲਾ ਲਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ। ਫਿਰ ਉਹਨੇ ਕੀ ਕਿਹਾ? ਹੈ ਰਾਜਾ, ਤੇਰੇ ਅੱਗੇ ਵੀ ਮੈਂ ਦੋਸ਼ ਨਹੀਂ ਕੀਤਾ। ਰਾਜੇ ਨੂੰ ਵੀ ਪਤਾ ਸੀ ਕਿ ਇਹਨੇ ਕੋਈ ਵੱਡੀ ਗਲਤੀ ਨਹੀਂ ਕੀਤੀ, ਇਹਨੇ ਕਿਸੇ ਨੂੰ ਮਾਰਿਆ ਨਹੀਂ, ਕੋਈ ਕਤਲ, ਕੋਈ ਡਾਕੂ, ਕੋਈ ਚੋਰ ਨਹੀਂ, ਕੋਈ ਵਿਭਚਾਰ ਨਹੀਂ ਕੀਤਾ, ਇਹਨੇ ਕੁਝ ਨਹੀਂ ਕੀਤਾ। ਇਹਨੇ ਆਪਣੇ ਪਰਮੇਸ਼ਰ ਦੇ ਲਈ ਆਪਣੀ ਜਾਨ ਨੂੰ ਵੀ ਦਾਅ ਤੇ ਲਾ ਦਿੱਤਾ। ਉਹ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਵੀ ਬੇਦੋਸ਼ ਪਾਇਆ ਗਿਆ ਤੇ ਪਰਮੇਸ਼ਰ ਦੇ ਡਰਨ ਵਾਲੇ, ਪਰਮੇਸ਼ਰ ਤੋਂ ਜਿਹੜੇ ਡਰ ਰੱਖਦੇ ਨੇ, ਖੁਦਾ ਦਾ ਭੈ ਰੱਖਦੇ ਨੇ, ਖੁਦਾਵੰਦ ਦਾ ਦੂਤ, ਯਹੋਵਾ ਦਾ ਦੂਤ ਉਹਨੂੰ ਕੀ ਕਰਦਾ ਹੈ? ਬਚਾਉਂਦਾ ਹੈ। ਸਭ ਬੋਲੇ ਹਾਲੇਲੂਇਆ। ਸੋ ਪਰਮੇਸ਼ਰ ਤੁਹਾਡੇ ਵਿਰੋਧੀਆਂ ਦੇ ਮੂੰਹ ਨੂੰ ਵੀ ਕੀ ਕਰੇਗਾ? ਬੰਦ ਕਰੇਗਾ।
ਪਰਮੇਸ਼ਰ ਤੁਹਾਡੇ ਖਿਲਾਫਤ 'ਚ ਜਿੰਨੇ ਮੂੰਹ ਖੁੱਲਣਗੇ, ਖੁਦਾਵੰਦ ਯਹੋਵਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ ਉਹਨਾਂ ਸਭ ਮੂੰਹਾਂ ਨੂੰ ਬੰਦ ਕਰਨ ਦੀ ਤਾਕਤ ਰੱਖਦਾ ਹੈ। ਬੋਲੋ ਆਮੇਨ। ਤੁਹਾਡੇ ਵੈਰੀਆਂ ਦੇ ਮੂੰਹ ਬੰਦ ਹੋ ਜਾਣਗੇ। ਬੋਲੋ ਆਮੇਨ। ਬਿਮਾਰੀਆਂ ਖਤਮ ਹੋ ਜਾਣਗੀਆਂ। ਬੋਲੋ ਆਮੇਨ। ਰੋਗ ਛੱਡ ਕੇ ਚਲੇ ਜਾਣਗੇ। ਬੋਲੋ ਆਮੇਨ। ਕੋਈ ਵੀ ਚਿੰਤਾ, ਕੋਈ ਵੀ ਪਰੇਸ਼ਾਨੀ ਤੁਹਾਨੂੰ ਦਬਾਏਗੀ ਨਹੀਂ। ਤੁਹਾਡਾ ਪਰਮੇਸ਼ਰ ਤੁਹਾਨੂੰ ਹਰ ਸਮੇਂ ਬਚਾਉਣ ਦੀ ਤਾਕਤ ਰੱਖਦਾ ਹੈ। ਉਹਦੇ ਦੂਤ ਹਮੇਸ਼ਾ ਤੁਹਾਡੇ ਸੱਜੇ ਖੱਬੇ ਰਹਿੰਦੇ ਹਨ। ਹਾਲੇਲੂਇਆ। ਪਰ ਕਦੋਂ? ਜਦੋਂ ਤੁਸੀਂ ਪਰਮੇਸ਼ਰ ਦੇ ਵਿੱਚ ਉਹਦਾ ਡਰ ਰੱਖਦੇ ਹੋ। ਆਪਣੇ ਨਾਲ ਦੇ ਨੂੰ ਕਹੋ, ਪਰਮੇਸ਼ਰ ਦਾ ਡਰ ਰੱਖਣਾ ਹੈ, ਪਰਮੇਸ਼ਰ ਦੇ ਡਰ ਦੇ ਵਿੱਚ ਬਣੇ ਰਹਿਣਾ ਹੈ। ਹਾਲੇਲੂਇਆ, ਹਾਲੇਲੂਇਆ। ਇੱਕ ਵਚਨ ਹੋਰ ਪੜ੍ਹੀਏ, ਪਹਿਲਾ ਪਤਰਸ ਦੋ ਉਹਦਾ ਤਿੰਨ ਵਚਨ ਕੀ ਕਹਿੰਦਾ ਹੈ? ਧੰਨਵਾਦ ਯੀਸ਼ੂ ਨਾਸਰੀ, ਧੰਨਵਾਦ।
ਜੇਕਰ ਤਾਂ ਤੁਸਾਂ ਸਵਾਦ ਚੱਖ ਕੇ ਵੇਖਿਆ ਕਿ ਪ੍ਰਭੂ ਕਿਰਪਾਲੂ ਹੈ। ਹਾਲੇਲੂਇਆ।
ਹਾਂਜੀ, ਅੱਗੇ ਪੜ੍ਹੀਏ।
ਜਿਹਦੇ ਕੋਲ ਤੁਸੀਂ ਆਏ ਹੋ, ਜਾਣੋ ਇੱਕ ਜਿਉਂਦੇ ਪੱਥਰ ਕੋਲ, ਜਿਹੜਾ ਮਨੁੱਖਾਂ ਕੋਲੋਂ ਤਾਂ ਰੱਦਿਆ ਗਿਆ, ਪਰੰਤੂ ਪਰਮੇਸ਼ਵਰ ਦੇ ਭਾਣੇ ਚੁਣਿਆ ਹੋਇਆ ਅਤੇ ਅਮੋਲਕ ਹੈ।
ਆਮੇਨ, ਆਮੇਨ, ਆਮੇਨ। ਕਹਿੰਦਾ ਪਤਰਸ ਕੀ ਕਹਿੰਦਾ? ਕਹਿੰਦਾ ਕਿਉਂ ਜੋ ਤੁਸੀਂ ਸਵਾਦ ਚੱਖ ਕੇ ਵੇਖਿਆ ਹੈ। ਤੇ ਆਪਾਂ ਉੱਥੇ ਅੱਠ ਦੇ ਵਿੱਚ ਕੀ ਪੜ੍ਹ ਕੇ ਆਏ ਸੀਗੇ? ਚੱਖੋ ਤੇ ਵੇਖੋ ਭਈ ਯਹੋਵਾ ਭਲਾ ਪਰਮੇਸ਼ਰ ਹੈ। ਹੁਣ ਕਿੰਨੇ ਕਿੰਨੇ ਪ੍ਰਭੂ ਯੀਸ਼ੂ ਮਸੀਹ ਨੂੰ ਚੱਖਿਆ ਹੈ? ਹਾਲੇਲੂਇਆ। ਇੱਕ ਕਈ ਹੁੰਦੇ ਨੇ ਚੱਖਦੇ ਨੇ, ਕਈਆਂ ਨੇ ਚੱਖਿਆ ਹੈ ਪਰ ਚੱਖਿਆ ਨਹੀਂ ਹੈ। ਕਈਆਂ ਨੇ ਜਿੱਦਾਂ ਇੱਕ ਕਿਸੇ ਨੂੰ ਸਰਵ ਕਰਦੇ ਹਾਂ, ਕੋਈ ਡਿਸ਼, ਸਵੀਟ ਡਿਸ਼ ਕਰ ਲਓ, ਫੋਰ ਐਗਜ਼ਾਮਪਲ ਤੁਸੀਂ ਕੋਈ ਤੁਹਾਡੇ ਘਰ ਵਿੱਚ ਆਇਆ, ਤੁਸੀਂ ਉਹਨੂੰ ਕੁਝ ਆਫਰ ਕੀਤਾ, ਕੁਝ ਅੱਗੇ ਉਹਦੇ ਮਿਠਾਈਆਂ ਰੱਖੀਆਂ, ਤੁਸੀਂ ਉਹਨੂੰ ਕਹੀ ਜਾਂਦੇ ਹੋ ਇਹ ਬਹੁਤ ਟੇਸਟੀ ਹੈ, ਤੁਸੀਂ ਇਹਨੂੰ ਖਾ ਕੇ ਦੇਖੋ। ਉਹ ਵੀ ਕਹਿੰਦਾ ਹਾਂ ਟੇਸਟੀ ਹੈ, ਸ਼ਕਲ ਤੋਂ ਟੇਸਟੀ ਲੱਗ ਰਹੀ ਹੈ। ਕਹੀ ਜਾ ਰਹੇ ਹੋ ਬਹੁਤ ਸਵਾਦ ਹੈ, ਮੈਂ ਖਾਧੀ ਹੈ, ਬਹੁਤ ਟੇਸਟੀ ਹੈ, ਬਹੁਤ ਟੇਸਟੀ ਹੈ, ਅਸੀਂ ਇਹੀ ਖਾਂਦੇ ਹਾਂ, ਬਹੁਤ ਸਵਾਦਿਸ਼ਟ ਹੈ, ਸਾਡੇ ਘਰ 'ਚ ਜ਼ਿਆਦਾਤਰ ਇਹੀ ਆਉਂਦੀ ਹੈ। ਇੱਦਾਂ ਦੀ ਕਈ ਵਾਰੀ ਲੋਕੀ ਗੱਲਾਂ ਕਰਦੇ ਨਾ। ਉਹ ਦੂਜਾ ਵੀ ਸੁਣੀ ਜਾ ਰਿਹਾ ਹੈ, ਉਹਨੂੰ ਪਤਾ ਲੱਗ ਗਿਆ ਉਹ ਟੇਸਟੀ ਹੈ, ਪਰ ਸਵਾਦ ਕਦੋਂ ਪਤਾ ਲੱਗੇਗਾ? ਜਦੋਂ ਉਹਨੂੰ ਚੱਖ ਕੇ ਆਪਣੇ ਮੂੰਹ ਦੇ ਵਿੱਚ ਪਾਵੇਗਾ। ਉਹਨੇ ਉਸ ਤੋਂ ਪਹਿਲਾਂ ਉਹਦੇ ਲਈ ਇੱਕ ਸਿਰਫ ਰੰਗ ਦੇਖ ਰਿਹਾ ਹੈ, ਥੋੜਾ ਜਿਹਾ ਉਹਨੂੰ ਬਾਹਰੋਂ ਦੇਖ ਰਿਹਾ ਹੈ, ਪਰ ਅੰਦਰੋਂ ਗਹਿਰਾਈ ਤੋਂ ਜਾਣਨ ਦੇ ਲਈ, ਅੰਦਰ ਪੂਰੀ ਅੱਛੇ ਤਰੀਕੇ ਦੇ ਨਾਲ ਉਹਦੇ ਸਵਾਦ ਨੂੰ ਦੇਖਣ ਦੇ ਲਈ ਉਹਨੂੰ ਖਾਣਾ ਪਵੇਗਾ। ਸੋ ਸੇਮ ਉਸੇ ਤਰ੍ਹਾਂ ਜਦੋਂ ਤੁਸੀਂ ਵਚਨ ਸੁਣਦੇ ਹੋ ਤੇ ਫਿਰ ਜਦੋਂ ਸੁਣ ਕੇ ਉਹਨੂੰ ਇਗਨੋਰ ਕਰ ਦਿੰਦੇ ਹੋ, ਭਾਵ ਭੁੱਲ ਗਏ, ਵਚਨ ਤੇ ਮਨਨ ਨਹੀਂ ਕਰਦੇ, ਤਾਂ ਤੁਸੀਂ ਚੱਖਦੇ ਤਾਂ ਹੈਗੇ ਹੋ ਪਰ ਖਾਂਦੇ।
ਹੁਣ ਜਦੋਂ ਉਸ ਵਚਨ ਨੂੰ ਸੁਣ ਲਿਆ, ਹੁਣ ਉਸ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਢਾਲੋਗੇ, ਆਪਣਾ ਜੀਵਨ ਉਸ ਵਚਨ ਦੇ ਅਨੁਸਾਰ ਚਲਾਓਗੇ, ਚਾਹੇ ਇੱਕ ਵਚਨ ਵੀ ਲੈ ਲਓ, ਮਨਨ ਕਰੋਗੇ ਉਸ ਵਚਨ ਦੇ ਉੱਤੇ, ਉਸੇ ਤਰ੍ਹਾਂ ਨਾਲ ਜੀਓਗੇ, ਪਰਮੇਸ਼ਰ ਦੀਆਂ ਆਗਿਆਵਾਂ ਦਾ ਪਾਲਣ ਕਰੋਗੇ, ਇਹਦਾ ਮਤਲਬ ਤੁਸੀਂ ਵਚਨ ਨੂੰ ਖਾ ਰਹੇ ਹੋ। ਬੋਲੋ ਹਾਲੇਲੂਇਆ। ਹੁਣ ਚੱਕਣ ਵਿੱਚ ਤੇ ਚੱਖਣ ਵਿੱਚ ਬਹੁਤ ਫਰਕ ਹੈ। ਅੱਜ ਕਈਆਂ ਨੇ ਚੱਕਿਆ ਤਾਂ ਹੈ, ਜਾਣਿਆ ਤਾਂ ਹੈ, ਪਰਮੇਸ਼ਰ ਨੂੰ ਕਲਾਮ ਵੀ ਸੁਣਦੇ ਹਨ, ਪਰ ਉਹਨੂੰ ਮਨਨ ਨਹੀਂ ਕਰਦੇ, ਖਾਂਦੇ ਨਹੀਂ। ਫਿਰ ਉਹ ਵਚਨ ਕੰਮ ਕਿੱਦਾਂ ਕਰੇਗਾ? ਉਹ ਚੀਜ਼ ਕੰਮ ਕਿੱਦਾਂ ਕਰੇਗੀ? ਤੁਹਾਨੂੰ
ਮੇਰੇ ਪਰਮੇਸ਼ੁਰ ਨੇ ਆਪਣੇ ਦੂਤਾ ਦੂਤ ਨੂੰ ਭੇਜਿਆ ਭੇਜਿਆ ਹੈ ਅਤੇ ਸ਼ੇਰਾਂ ਦੇ ਮੂੰਹ ਨੂੰ ਬੰਦ ਰੱਖਿਆ ਹੈ। ਇੱਥੋਂ ਤੀਕ ਕਿ ਉਹਨਾਂ ਨੇ ਮੈਨੂੰ ਰੱਤੀ ਭਰ ਵੀ ਦੁੱਖ ਨਹੀਂ ਦਿੱਤਾ। ਇਸ ਕਰਕੇ ਜੋ ਉਸ ਨੇ ਉਸ ਦੇ ਸਨਮੁਖ ਮੇਰੇ ਵਿੱਚ ਬੇਦੋਸ਼ੀ ਪਾਈ ਗਈ ਅਤੇ ਤੇਰੇ ਅੱਗੇ ਵੀ, ਹੇ ਰਾਜਨ, ਮੈਂ ਦੋਸ਼ ਨਹੀਂ ਕੀਤਾ।
ਸਭ ਬੋਲੇ ਹਾਲੇਲੂਇਆ। ਕਿੰਨੇ ਜਣੇ ਜਾਣਦੇ ਨੇ ਦਾਨੀਏਲ ਨੂੰ? ਦਾਨੀਏਲ ਜਿਹਨੂੰ ਸ਼ੇਰਾਂ ਦੇ ਘੁਰੇ ਦੇ ਅੰਦਰ ਕੀ ਕੀਤਾ ਗਿਆ ਸੀ? ਸੁੱਟਿਆ ਗਿਆ ਸੀ, ਸ਼ੇਰ ਦੇ ਹਵਾਲੇ ਕਰ ਦਿੱਤਾ ਗਿਆ, ਸ਼ੇਰਾਂ ਦੇ ਹਵਾਲੇ। ਕੀ ਸੀ ਦਾਨੀਏਲ ਦਾ ਕਸੂਰ? ਕੀ ਸੀ ਦਾਨੀਏਲ ਦਾ? ਉਹਨੂੰ ਰੋਕਿਆ ਗਿਆ ਸੀ ਕਿ ਤੂੰ ਪ੍ਰਾਰਥਨਾ ਤੇ ਇੱਕ ਮੂਰਤ ਦੇ ਅੱਗੇ ਕੀ ਝੁਕਾਉਣਾ ਹੈ, ਤੇ ਉਹਨੇ ਉਹ ਕਹਿਣਾ ਨਾ ਮੰਨ ਕੇ ਦਾਨੀਏਲ ਨੇ ਪ੍ਰਾਰਥਨਾ ਕੀਤੀ। ਕਿਹਦੇ ਅੱਗੇ? ਯਹੋਵਾ ਪਰਮੇਸ਼ਰ ਅੱਗੇ। ਕਹਿੰਦਾ, ਮੈਂ ਹਰ ਵੇਲੇ ਯਹੋਵਾ ਪਰਮੇਸ਼ਰ ਨੂੰ ਕੀ ਆਖਾਂਗਾ ਤੇ ਉਹਦੀ ਉਸਤਤ ਹਮੇਸ਼ਾ ਮੇਰੇ ਮੂੰਹ ਦੇ ਵਿੱਚ, ਚਾਹੇ ਮੇਰੇ ਅੱਗੇ ਮੈਨੂੰ ਸ਼ੇਰਾਂ ਅੱਗੇ ਸੁੱਟ ਦੋ, ਚਾਹੇ ਸ਼ਦਰਕ, ਮੇਸ਼ਕ, ਅਬਦਨਗੋ ਵਾਂਗੂ ਮੈਨੂੰ ਬਲਦੀ ਭੱਠੀ 'ਚ ਸੁੱਟ ਦੋ, ਪਰ ਮੇਰਾ ਮੂੰਹ ਸਦਾ ਪਰਮੇਸ਼ਰ ਦੀ ਉਸਤਤ ਗਾਉਂਦਾ ਰਹੇਗਾ ਤੇ ਮੇਰੀ ਜਾਨ ਹਮੇਸ਼ਾ ਪਰਮੇਸ਼ਰ ਦੇ ਵਿੱਚ ਆਨੰਦਿਤ ਰਹੇਗੀ ਤੇ ਮੇਰਾ ਮੂੰਹ ਸਦਾ ਖੁਦਾਵੰਦ ਦੀ ਵਡਿਆਈ ਕਰਦਾ ਰਵੇਗਾ। ਸਭ ਬੋਲੇ ਹਾਲੇਲੂਇਆ। ਜਦੋਂ ਦਾਨੀਏਲ ਛੇ ਉਹਦਾ ਬਾਈ ਪੜ੍ਹਦੇ ਹਾਂ, ਜਦੋਂ ਉਹਨੂੰ ਸ਼ੇਰਾਂ ਦੇ ਉਹਦੇ ਘੁਰੇ ਦੇ ਵਿੱਚ ਰੱਖਿਆ ਗਿਆ ਤੇ ਸ਼ੇਰਾਂ ਦੇ ਅੱਗੇ ਉਹਨੂੰ ਪਾ ਦਿੱਤਾ ਕਿ ਭੁੱਖੇ ਸ਼ੇਰ ਉਹਨੂੰ ਖਾ ਲੈਣਗੇ, ਉਹਨਾਂ ਦੀ ਰਾਜੇ ਦੀ ਨਿਗਾਹ ਦੇ ਅੰਦਰ ਉਹਨੇ ਕੀ ਕਸੂਰ ਕੀਤਾ ਸੀ? ਤਾਂ ਉਹਨੇ ਕੀ ਕਿਹਾ? ਕਹਿੰਦਾ, ਮੇਰੇ ਪਰਮੇਸ਼ਰ ਨੇ ਆਪਣੇ ਦੂਤ ਨੂੰ ਭੇਜਿਆ ਹੈ। ਸਭ ਬੋਲੇ ਹਾਲੇਲੂਇਆ। ਸਭ ਬੋਲੇ ਹਾਲੇਲੂਇਆ। ਮੈਂ ਤੁਹਾਨੂੰ ਹੁਣੇ ਪਿੱਛੇ ਜੇ ਕੀ ਪੜ੍ਹਾ ਕੇ ਗਈ ਹਾਂ? ਕੀ ਲਿਖਿਆ ਹੋਇਆ ਸੀ ਜਿਹੜਾ ਵਚਨ ਆਪਾਂ ਪੜ੍ਹ ਕੇ ਗਏ ਹਾਂ? ਸੱਤ, ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਰੇ ਡੇਰਾ ਲਾਉਂਦਾ ਹੈ। ਸਭ ਬੋਲੇ ਹਾਲੇਲੂਇਆ। ਪਰਮੇਸ਼ਰ ਦਾ ਦੂਤ, ਜਿਹੜੇ ਪਰਮੇਸ਼ਰ ਤੋਂ ਡਰਦੇ ਨੇ, ਇਨਸਾਨਾਂ ਤੋਂ ਨਹੀਂ ਡਰਦੇ, ਖੁਦਾਵੰਦ ਦਾ ਦੂਤ ਉਹਦੇ ਆਲੇ ਦੁਆਲੇ ਕੀ ਲਾ ਲਵੇਗਾ? ਡੇਰਾ, ਉਹਨੂੰ ਬਚਾਉਣ ਦੇ ਲਈ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਦੋਂ ਮਸਕੀਨ ਪੁਕਾਰਦਾ ਹੈ ਤਾਂ ਪਰਮੇਸ਼ਰ ਸੁਣ ਲੈਂਦਾ ਹੈ ਤੇ ਸਾਰਿਆਂ ਦੁੱਖਾਂ ਤੋਂ ਪਰਮੇਸ਼ਰ ਨੂੰ ਉਹਨੂੰ ਛੁਡਾਉਂਦਾ ਹੈ। ਇੱਥੇ ਮਸਕੀਨ ਹੈ ਉਹ ਦਾਨੀਅਲ, ਇੱਥੇ ਉਹ ਗਰੀਬ ਹੈ ਦਾਨੀਅਲ, ਉਹ ਪਰਮੇਸ਼ਰ ਦੇ ਵਿੱਚ ਵਿਸ਼ਵਾਸ ਵਿੱਚ ਹੈ, ਹਲੀਮ ਹਲੀਮਤਾਈ ਦੇ ਅੰਦਰ ਹੈ। ਪਰਮੇਸ਼ਰ ਦਾ ਡਰ ਮੰਨਣ ਵਾਲਾ ਦਾਨੀਅਲ, ਪਰਮੇਸ਼ਰ ਦੀ ਵਿਵਸਥਾ ਦੇ ਵਿੱਚ ਆਨੰਦਿਤ ਰਹਿਣ ਵਾਲਾ ਦਾਨੀਅਲ, ਪਰਮੇਸ਼ਰ ਦਾ ਹੁਕਮ ਮੰਨਣ ਵਾਲਾ ਦਾਨੀਅਲ, ਕਿਸੇ ਇਨਸਾਨ ਤੋਂ ਨਾ ਡਰਨ ਵਾਲਾ ਦਾਨੀਅਲ, ਚਾਹੇ ਉਹਨੂੰ ਸ਼ੇਰਾਂ ਦੇ ਘੁਰੇ ਦੇ ਵਿੱਚ ਸੁੱਟਿਆ ਗਿਆ, ਪਰ ਉਹਨੇ ਕਿਹਾ ਮੇਰੇ ਪਰਮੇਸ਼ਰ ਨੇ ਆਪਣੇ ਦੂਤ ਨੂੰ ਮੇਰੇ ਲਈ ਭੇਜਿਆ ਤੇ ਉਹਨੇ ਸ਼ੇਰਾਂ ਦਾ ਮੂੰਹ ਕੀ ਕਰ ਦਿੱਤਾ? ਬੰਦ ਕਰ ਦਿੱਤਾ। ਕਹਿੰਦਾ ਮੈਨੂੰ ਰਤੀ ਭਰ ਵੀ ਦੁੱਖ ਉਹਨਾਂ ਨੇ ਨਹੀਂ ਦਿੱਤਾ। ਸ਼ੇਰਾਂ ਦਾ ਮੂੰਹ ਕੀ ਹੋ ਗਿਆ? ਪਰਮੇਸ਼ਰ ਚਾਹੇ ਤਾਂ ਕੀ ਨਹੀਂ ਕਰ ਸਕਦਾ? ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਦ ਮੈਂ ਮੇਰੇ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬੇਦੋਸ਼ੀ ਪਾਈ ਹੈ, ਭਾਵ ਮੈਂ ਆਪਣੇ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬੇਦੋਸ਼ ਠਹਿਰਿਆ ਹਾਂ, ਉਹਨੇ ਮੇਰਾ ਨਿਆਂ ਕੀਤਾ ਹੈ। ਜਦ ਮੈਂ ਆਪਣੇ ਖੁਦਾ ਦੀ ਨਿਗਾਹ ਦੇ ਅੰਦਰ ਬੇਦੋਸ਼ ਹਾਂ ਤੇ ਸੰਸਾਰ ਮੇਰੇ ਉੱਤੇ ਜਿੰਨਾ ਮਰਜ਼ੀ ਦੋਸ਼ ਲਾ ਲਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ। ਫਿਰ ਉਹਨੇ ਕੀ ਕਿਹਾ? ਹੇ ਰਾਜਾ, ਤੇਰੇ ਅੱਗੇ ਵੀ ਮੈਂ ਦੋਸ਼ ਨਹੀਂ ਕੀਤਾ। ਰਾਜੇ ਨੂੰ ਵੀ ਪਤਾ ਸੀ ਕਿ ਇਹਨੇ ਕੋਈ ਵੱਡੀ ਗਲਤੀ ਨਹੀਂ ਕੀਤੀ, ਇਹਨੇ ਕਿਸੇ ਨੂੰ ਮਾਰਿਆ ਨਹੀਂ, ਕੋਈ ਕਤਲ, ਕੋਈ ਡਾਕੂ, ਕੋਈ ਚੋਰ ਨਹੀਂ, ਕੋਈ ਵਿਭਚਾਰ ਨਹੀਂ ਕੀਤਾ, ਇਹਨੇ ਕੁਝ ਨਹੀਂ ਕੀਤਾ। ਇਹਨੇ ਆਪਣੇ ਪਰਮੇਸ਼ਰ ਦੇ ਲਈ ਆਪਣੀ ਜਾਨ ਨੂੰ ਵੀ ਦਾਅ ਤੇ ਲਾ ਦਿੱਤਾ। ਉਹ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਵੀ ਬੇਦੋਸ਼ ਪਾਇਆ ਗਿਆ ਤੇ ਪਰਮੇਸ਼ਰ ਦੇ ਡਰਨ ਵਾਲੇ, ਪਰਮੇਸ਼ਰ ਤੋਂ ਜਿਹੜੇ ਡਰ ਰੱਖਦੇ ਨੇ, ਖੁਦਾ ਦਾ ਭੈ ਰੱਖਦੇ ਨੇ, ਖੁਦਾਵੰਦ ਦਾ ਦੂਤ, ਯਹੋਵਾ ਦਾ ਦੂਤ ਉਹਨੂੰ ਕੀ ਕਰਦਾ ਹੈ? ਬਚਾਉਂਦਾ ਹੈ। ਸਭ ਬੋਲੇ ਹਾਲੇਲੂਇਆ। ਸੋ ਪਰਮੇਸ਼ਰ ਤੁਹਾਡੇ ਵਿਰੋਧੀਆਂ ਦੇ ਮੂੰਹ ਨੂੰ ਵੀ ਕੀ ਕਰੇਗਾ? ਬੰਦ ਕਰੇਗਾ। ਪਰਮੇਸ਼ਰ ਤੁਹਾਡੇ ਖਿਲਾਫਤ 'ਚ ਜਿੰਨੇ ਮੂੰਹ ਖੁੱਲਣਗੇ, ਖੁਦਾਵੰਦ ਯਹੋਵਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ ਉਹਨਾਂ ਸਭ ਮੂੰਹਾਂ ਨੂੰ ਬੰਦ ਕਰਨ ਦੀ ਤਾਕਤ ਰੱਖਦਾ ਹੈ। ਬੋਲੋ ਆਮੇਨ। ਤੁਹਾਡੇ ਵੈਰੀਆਂ ਦੇ ਮੂੰਹ ਬੰਦ ਹੋ ਜਾਣਗੇ। ਬੋਲੋ ਆਮੇਨ। ਬਿਮਾਰੀਆਂ ਖਤਮ ਹੋ ਜਾਣਗੀਆਂ। ਬੋਲੋ ਆਮੇਨ। ਰੋਗ ਛੱਡ ਕੇ ਚਲੇ ਜਾਣਗੇ। ਬੋਲੋ ਆਮੇਨ। ਕੋਈ ਵੀ ਚਿੰਤਾ, ਕੋਈ ਵੀ ਪਰੇਸ਼ਾਨੀ ਤੁਹਾਨੂੰ ਦਬਾਏਗੀ ਨਹੀਂ। ਤੁਹਾਡਾ ਪਰਮੇਸ਼ਰ ਤੁਹਾਨੂੰ ਹਰ ਸਮੇਂ ਬਚਾਉਣ ਦੀ ਤਾਕਤ ਰੱਖਦਾ ਹੈ। ਉਹਦੇ ਦੂਤ ਹਮੇਸ਼ਾ ਤੁਹਾਡੇ ਸੱਜੇ ਖੱਬੇ ਰਹਿੰਦੇ ਹਨ। ਹਾਲੇਲੂਇਆ। ਪਰ ਕਦੋਂ? ਜਦੋਂ ਤੁਸੀਂ ਪਰਮੇਸ਼ਰ ਦੇ ਵਿੱਚ ਉਹਦਾ ਡਰ ਰੱਖਦੇ ਹੋ। ਆਪਣੇ ਨਾਲ ਦੇ ਨੂੰ ਕਹੋ, ਪਰਮੇਸ਼ਰ ਦਾ ਡਰ ਰੱਖਣਾ ਹੈ, ਪਰਮੇਸ਼ਰ ਦੇ ਡਰ ਦੇ ਵਿੱਚ ਬਣੇ ਰਹਿਣਾ ਹੈ।
ਹਾਲੇਲੂਇਆ, ਹਾਲੇਲੂਇਆ। ਇੱਕ ਵਚਨ ਹੋਰ ਪੜ੍ਹੀਏ, ਪਹਿਲਾ ਪਤਰਸ ਦੋ ਉਹਦਾ ਤਿੰਨ ਵਚਨ ਕੀ ਕਹਿੰਦਾ ਹੈ? ਧੰਨਵਾਦ ਯਿਸੂ ਨਾਸਰੀ, ਧੰਨਵਾਦ।
ਜੇਕਰ ਤਾਂ ਤੁਸਾਂ ਸਵਾਦ ਚੱਖ ਕੇ ਵੇਖਿਆ ਕਿ ਪ੍ਰਭੂ ਕਿਰਪਾਲੂ ਹੈ। ਹਾਲੇਲੂਇਆ।
ਹਾਂਜੀ, ਅੱਗੇ ਪੜ੍ਹੀਏ।
ਜਿਹਦੇ ਕੋਲ ਤੁਸੀਂ ਆਏ ਹੋ, ਜਾਣੋ ਇੱਕ ਜਿਉਂਦੇ ਪੱਥਰ ਕੋਲ, ਜਿਹੜਾ ਮਨੁੱਖਾਂ ਕੋਲੋਂ ਤਾਂ ਰੱਦਿਆ ਗਿਆ, ਪਰੰਤੂ ਪਰਮੇਸ਼ਵਰ ਦੇ ਭਾਣੇ ਚੁਣਿਆ ਹੋਇਆ ਅਤੇ ਅਮੋਲਕ ਹੈ।
ਆਮੇਨ, ਆਮੇਨ, ਆਮੇਨ। ਕਹਿੰਦਾ ਪਤਰਸ ਕੀ ਕਹਿੰਦਾ? ਕਹਿੰਦਾ ਕਿਉਂ ਜੋ ਤੁਸੀਂ ਸਵਾਦ ਚੱਖ ਕੇ ਵੇਖਿਆ ਹੈ। ਤੇ ਆਪਾਂ ਉੱਥੇ ਅੱਠ ਦੇ ਵਿੱਚ ਕੀ ਪੜ੍ਹ ਕੇ ਆਏ ਸੀਗੇ? ਚੱਖੋ ਤੇ ਵੇਖੋ ਭਈ ਯਹੋਵਾ ਭਲਾ ਪਰਮੇਸ਼ਰ ਹੈ। ਹੁਣ ਕਿੰਨੇ ਕਿੰਨੇ ਪ੍ਰਭੂ ਯਿਸੂ ਮਸੀਹ ਨੂੰ ਚੱਖਿਆ ਹੈ? ਹਾਲੇਲੂਇਆ। ਇੱਕ ਕਈ ਹੁੰਦੇ ਨੇ ਚੱਖਦੇ ਨੇ, ਕਈਆਂ ਨੇ ਚੱਖਿਆ ਹੈ ਪਰ ਚੱਖਿਆ ਨਹੀਂ ਹੈ। ਕਈਆਂ ਨੇ ਜਿੱਦਾਂ ਇੱਕ ਕਿਸੇ ਨੂੰ ਸਰਵ ਕਰਦੇ ਹਾਂ, ਕੋਈ ਡਿਸ਼, ਸਵੀਟ ਡਿਸ਼ ਕਰ ਲਓ, ਫੋਰ ਐਗਜ਼ਾਮਪਲ ਤੁਸੀਂ ਕੋਈ ਤੁਹਾਡੇ ਘਰ ਵਿੱਚ ਆਇਆ, ਤੁਸੀਂ ਉਹਨੂੰ ਕੁਝ ਆਫਰ ਕੀਤਾ, ਕੁਝ ਅੱਗੇ ਉਹਦੇ ਮਿਠਾਈਆਂ ਰੱਖੀਆਂ, ਤੁਸੀਂ ਉਹਨੂੰ ਕਹੀ ਜਾਂਦੇ ਹੋ ਇਹ ਬਹੁਤ ਟੇਸਟੀ ਹੈ, ਤੁਸੀਂ ਇਹਨੂੰ ਖਾ ਕੇ ਦੇਖੋ। ਉਹ ਵੀ ਕਹਿੰਦਾ ਹਾਂ ਟੇਸਟੀ ਹੈ, ਸ਼ਕਲ ਤੋਂ ਟੇਸਟੀ ਲੱਗ ਰਹੀ ਹੈ। ਕਹੀ ਜਾ ਰਹੇ ਹੋ ਬਹੁਤ ਸਵਾਦ ਹੈ, ਮੈਂ ਖਾਧੀ ਹੈ, ਬਹੁਤ ਟੇਸਟੀ ਹੈ, ਬਹੁਤ ਟੇਸਟੀ ਹੈ, ਅਸੀਂ ਇਹੀ ਖਾਂਦੇ ਹਾਂ, ਬਹੁਤ ਸਵਾਦਿਸ਼ਟ ਹੈ, ਸਾਡੇ ਘਰ 'ਚ ਜ਼ਿਆਦਾਤਰ ਇਹੀ ਆਉਂਦੀ ਹੈ। ਇੱਦਾਂ ਦੀ ਕਈ ਵਾਰੀ ਲੋਕੀ ਗੱਲਾਂ ਕਰਦੇ ਨਾ। ਉਹ ਦੂਜਾ ਵੀ ਸੁਣੀ ਜਾ ਰਿਹਾ ਹੈ, ਉਹਨੂੰ ਪਤਾ ਲੱਗ ਗਿਆ ਉਹ ਟੇਸਟੀ ਹੈ, ਪਰ ਸਵਾਦ ਕਦੋਂ ਪਤਾ ਲੱਗੇਗਾ? ਜਦੋਂ ਉਹਨੂੰ ਚੱਖ ਕੇ ਆਪਣੇ ਮੂੰਹ ਦੇ ਵਿੱਚ ਪਾਵੇਗਾ। ਉਹਨੇ ਉਸ ਤੋਂ ਪਹਿਲਾਂ ਉਹਦੇ ਲਈ ਇੱਕ ਸਿਰਫ ਰੰਗ ਦੇਖ ਰਿਹਾ ਹੈ, ਥੋੜਾ ਜਿਹਾ ਉਹਨੂੰ ਬਾਹਰੋਂ ਦੇਖ ਰਿਹਾ ਹੈ, ਪਰ ਅੰਦਰੋਂ ਗਹਿਰਾਈ ਤੋਂ ਜਾਣਨ ਦੇ ਲਈ, ਅੰਦਰ ਪੂਰੀ ਅੱਛੇ ਤਰੀਕੇ ਦੇ ਨਾਲ ਉਹਦੇ ਸਵਾਦ ਨੂੰ ਦੇਖਣ ਦੇ ਲਈ ਉਹਨੂੰ ਖਾਣਾ ਪਵੇਗਾ। ਸੋ ਸੇਮ ਉਸੇ ਤਰ੍ਹਾਂ ਜਦੋਂ ਤੁਸੀਂ ਵਚਨ ਸੁਣਦੇ ਹੋ ਤੇ ਫਿਰ ਜਦੋਂ ਸੁਣ ਕੇ ਉਹਨੂੰ ਇਗਨੋਰ ਕਰ ਦਿੰਦੇ ਹੋ, ਭਾਵ ਭੁੱਲ ਗਏ, ਵਚਨ ਤੇ ਮਨਨ ਨਹੀਂ ਕਰਦੇ, ਤਾਂ ਤੁਸੀਂ ਚੱਖਦੇ ਤਾਂ ਹੈਗੇ ਹੋ ਪਰ ਖਾਂਦੇ ਨਹੀਂ। ਹੁਣ ਜਦੋਂ ਉਸ ਵਚਨ ਨੂੰ ਸੁਣ ਲਿਆ, ਹੁਣ ਉਸ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਢਾਲੋਗੇ, ਆਪਣਾ ਜੀਵਨ ਉਸ ਵਚਨ ਦੇ ਅਨੁਸਾਰ ਚਲਾਓਗੇ, ਚਾਹੇ ਇੱਕ ਵਚਨ ਵੀ ਲੈ ਲਓ, ਮਨਨ ਕਰੋਗੇ ਉਸ ਵਚਨ ਦੇ ਉੱਤੇ, ਉਸੇ ਤਰ੍ਹਾਂ ਨਾਲ ਜੀਓਗੇ, ਪਰਮੇਸ਼ਰ ਦੀਆਂ ਆਗਿਆਵਾਂ ਦਾ ਪਾਲਣ ਕਰੋਗੇ, ਇਹਦਾ ਮਤਲਬ ਤੁਸੀਂ ਵਚਨ ਨੂੰ ਖਾ ਰਹੇ ਹੋ। ਬੋਲੋ ਹਾਲੇਲੂਇਆ। ਹੁਣ ਚੱਖਣ ਵਿੱਚ ਤੇ ਚੱਖਣ ਵਿੱਚ ਬਹੁਤ ਫਰਕ ਹੈ। ਅੱਜ ਕਈਆਂ ਨੇ ਚੱਖਿਆ ਤਾਂ ਹੈ, ਜਾਣਿਆ ਤਾਂ ਹੈ, ਪਰਮੇਸ਼ਰ ਨੂੰ ਕਲਾਮ ਵੀ ਸੁਣਦੇ ਹਨ, ਪਰ ਉਹਨੂੰ ਮਨਨ ਨਹੀਂ ਕਰਦੇ, ਖਾਂਦੇ ਨਹੀਂ। ਫਿਰ ਉਹ ਵਚਨ ਕੰਮ ਕਿੱਦਾਂ ਕਰੇਗਾ? ਉਹ ਚੀਜ਼ ਕੰਮ ਕਿੱਦਾਂ ਕਰੇਗੀ? ਤੁਹਾਨੂੰ।